ਗੁਰਾਇਆ ਵਿਕੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਗੁਰਾਇਆਂ ਦੇ ਵਾਰਡ ਨੰਬਰ 10 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਰਾਜ ਕੋਟਿੱਲੋ ਨੇ ਆਪਣੇ ਵਾਰਡ ਚ ਚੋਣ ਦਾ ਹਫ਼ਤਾ ਦਾ ਉਦਘਾਟਨ ਕੀਤਾ ਇਸ ਮੌਕੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ بیٹے ਨੇ ਆ ਕੇ ਵਾਰਡ ਅਤੇ ਗੁਰਾਇਆਂ ਵਾਸੀਆਂ ਨੂੰ ਅਪੀਲ ਕੀਤੀ ਕਿ ਕਾਂਗਰਸ ਨੂੰ ਵੋਟਾਂ ਪਾ ਕੇ ਆਪਣੇ ਸ਼ਹਿਰ ਦਾ ਵਿਕਾਸ ਕਰਵਾਓ ਉਨ੍ਹਾਂ ਨੇ ਅਤੇ ਸੁਖਰਾਜ ਕੋਟਿੱਲੋ ਨੇ ਵਾਰਡ ਵਾਸੀਆਂ ਨਾਲ ਵਾਅਦਾ ਕੀਤਾ ਕਿ ਪਿਛਲੇ ਸਾਲਾਂ ਚ ਜੋ ਵੀ ਕੰਮ ਵਾਰਡ ਨੰਬਰ 10 ਦੇ ਅਧੂਰੇ ਪਏ ਹਨ ਉਹ ਪੂਰੇ ਕੀਤੇ ਜਾਣਗੇ ਇਸ ਮੌਕੇ ਕੇ ਫੁੱਲਾ ਦੇ ਹਰ ਪਾ ਕੇ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਇਸ ਮੌਕੇ ਸੁਖਰਾਜ ਕੋਰ ਨਾ ਵਾਰਡ ਨੰਬਰ 10 ਦੇ ਵਾਰਡ ਵਾਸੀ ਭਾਰੀ ਗਿਣਤੀ ਚ ਮੌਜੂਦ ਰਹੇ ਹਾਂ ਜੀ ਮੀਟਿੰਗ ਕਿਤੇ ਆ ਚੱਲੀ ਸਾਂ ਨਹੀਂ ਸੋਚੇ ਆ ਹਾਂਜੀ ਹਾਂਜੀ ਮੈਂ ਇੱਥੇ ਇਹਨਾਂ ਦਾ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੀ ਆ ਜੋ ਕਿ ਇਹਨਾਂ ਨੇ ਮੈਨੂੰ 10 ਨੰਬਰ ਵਾਰਡ ਤੋਂ ਟਿਕਟ ਦੇ ਕੇ ਉਸ ਵਾਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਆ ਔਰ ਮੈਂ ਇਹਨਾਂ ਨਾਲ ਵਾਅਦਾ ਕਰਦੀ ਆ ਔਰ ਮੇਰਾ ਅੱਜ ਸਾਰਾ ਪਰਿਵਾਰ ਖੜਾ ਮੇਰੇ ਸਾਰੇ ਵੋਟਰ ਸਪੋਰਟਰ ਖੜੇ ਆ ਮੈਂ ਇਹਨਾਂ ਨਾਲ ਇੱਕ ਵਾਅਦਾ ਕਰਦੀ ਆ ਵੀ ਇਹ ਸੀਟ ਜਿੱਤ ਕੇ ਮੈਂ ਇਹਨਾਂ ਦੀ ਝੋਲੀ ਪਾਵੂ ਪਾਵਾਂਗੀ ਵਾਰਡ ਵਾਸੀਆਂ ਨੂੰ ਕੀ ਅਪੀਲ ਕਰੂੰਗੀ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦੀ ਆ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਪੰਜੇ ਦਿਨ ਸ਼ਾਂਤੀ ਮੈਨੂੰ ਕਾਮਯਾਬ ਕਰੋ ਔਰ ਮੇਰੀ ਕਾਮਯਾਬੀ ਉਹਨਾਂ ਦੀ ਕਾਮਯਾਬੀ ਹੋਵੇਗੀ ਜੋ ਵੀ ਅਧੂਰੇ ਕੰਮ ਪਏ ਆ ਆਪਾਂ ਬਾਰਡ ਨੰਬਰ 10 ਦੇ ਵਿੱਚ ਉਹ ਆਪਾਂ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਪੂਰੇ ਕਰਾਂਗੇ ਅੱਜ ਬਾਰਡ ਨੰਬਰ 10 ਚ ਸੁਖਰਾਜ ਮੈਡਮ ਜੀ ਦੇ ਕੈਂਪੇਨ ਦੇ ਵਿੱਚ ਸ਼ਾਮਿਲ ਹੋਏ ਹਨ ਇਹਨਾਂ ਨੂੰ ਹੋਰ ਹੁਗਾਰਾ ਦੇਣ ਲਈ ਕਿਉਂਕਿ ਅੱਜ ਦੀ ਜਿਹੜੀ ਇਲੈਕਸ਼ਨ ਹੈ ਇਹ ਇਲੈਕਸ਼ਨ ਹੈ ਮੌਜੂਦਾ ਸਰਕਾਰ ਦੀ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਬੁਰਾ ਹਾਲ ਕੀਤਾ ਪਿਆ ਕੋਈ ਵੀ ਨਾਗਰਿਕ ਇੱਥੇ ਸੁਰੱਖਿਅਤ ਨਹੀਂ ਹੈ ਤੁਸੀਂ ਕਿਸੇ ਵੀ ਗੁਰਾਇਆਂ ਦੇ ਬੀਬੀ ਨੂੰ ਜਾਂਦੇ ਹੋਏ ਪੁੱਛ ਲਿਓ ਪਹਿਲਾਂ ਤਾਂ ਉਹਦੇ ਕੰਨ ਖਾਲੀ ਮਿਲਣਗੇ ਤੁਹਾਨੂੰ ਕਿਉਂਕਿ ਅੱਜ ਇੱਥੇ ਲੁੱਟਾਂ ਖੂਹਾਂ ਇੰਨੀਆਂ ਜ਼ਿਆਦਾ ਹੋ ਰਹੀਆਂ ਤੇ ਕੋਈ ਸੇ ਦਾ ਵੀ ਧਿਆਨ ਲਾਅ ਐਂਡ ਆਰਡਰ ਤੇ ਹੈ ਨਹੀਂ ਤੇ ਬੁਰਾ ਹਾਲ ਹੈ ਇੱਥੇ ਲਾਅ ਐਂਡ ਆਰਡਰ ਦਾ ਸੋ ਜਿਹੜੀ ਹਰ ਕੋਈ ਦੇਖਦਾ ਵੀ 27 ਦੇ ਵਿੱਚ ਆਉਣ ਵਾਲੀ ਸਰਕਾਰ ਕਾਂਗਰਸ ਦੀ ਸਰਕਾਰ ਹੈ ਤੇ ਜਿੰਨੇ ਵੀ ਆਪਣੇ ਐਮਸੀ ਨਾਲ ਜੁੜੇ ਜਾਣੇ ਆ ਇਹਨਾਂ ਦੇ 3 ਸਾਲ ਹੈ ਜਿਹੜੇ ਉਹ ਆਉਣ ਵਾਲੀ ਸਰਕਾਰ ਦੇ ਵਿੱਚ ਹੋਣਗੇ ਸੋ ਜੇ ਆਪਾਂ ਇੱਕ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਣੇ ਆ ਇਹਨਾਂ ਨੇ ਤਾਂ ਇਹ 5 ਸਾਲ ਇਹਨਾਂ ਕੋਲ 3 ਸਾਲ ਹੋਏ ਆ ਹਜੇ 3 ਸਾਲ ਦੇ ਅੰਦਰ ਇੱਕ ਰੁਪਿਆ ਕਿਸੇ ਵੀ ਐਮਸੀ ਨੂੰ ਨਹੀਂ ਦਿੱਤਾ ਵੀ ਤੁਸੀਂ ਆਪਣੇ ਬੋਰਡ ਚ ਲਾ ਲਓ ਐਮਸੀ ਤਾਂ ਇਹਨਾਂ ਨੇ 2 ਸਾਲ ਪਹਿਲਾਂ ਭੰਗ ਕਰਦੇ ਪ੍ਰਸ਼ਾਸਨ ਨੂੰ ਨਹੀਂ ਦਿੱਤਾ ਵੀ ਇਹ ਬੋਰਡ ਦੀ ਡਿਵੈਲਪਮੈਂਟ ਹੋ ਜੇ ਜਿਨ੍ਹਾਂ ਨੇ 3 ਸਾਲ ਚ ਨਹੀਂ ਕੁਝ ਕੀਤਾ ਉਹਨਾਂ ਨੇ 2 ਸਾਲਾਂ ਚ ਕੀ ਕਰ ਲੈਣਾ ਸੋ ਜਦ ਜਦ ਡਿਵੈਲਪਮੈਂਟ ਹੋਈ ਹੈ ਗੁਰਾਇਆਂ ਦੀ ਜਾਂ ਸ਼ਹਿਰਾਂ ਦੀ ਤਾਂ ਉਹਨੂੰ ਕਾਂਗਰਸ ਪਾਰਟੀ ਨੇ ਆ ਕੇ ਕੀਤੀ ਹੈ ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਕਾਂਗਰਸ ਦੇ ਕੈਂਡੀਡੇਟਸ ਨੂੰ ਜਿਤਾਓ ਤਾਂ ਕਿ ਅਸੀਂ ਜਿਹੜੀ ਮਿਊਨਿਸਪਲ ਹੈ ਕਾਂਗਰਸ ਦੀ ਬਣਾ ਸਕੀਏ ਤੇ ਆਉਣ ਵਾਲਾ ਜਿਹੜਾ 27 ਦਾ ਟਾਈਪ ਹੈ ਉਹਦੇ ਵਿੱਚ ਚੰਗੇ ਕੰਮ ਕਾਂਗਰਸ ਦੇ ਹੱਥੋਂ ਕਰਾ ਸਕੀਏ